ਪਾਰਟੀ ਨੇ ਬੜੀ ਚਲਾਕੀ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਔਰ ਨਵੇਂ ਤੌਰ ਤਰੀਕਿਆਂ ਦੇ ਨਾਲ ਇਹ ਚੁਣਾਵ ਦੇ ਵਿੱਚ ਆਪਣਾ ਰੋਲ ਅਦਾ ਕੀਤਾ। ਤੁਹਾਨੂੰ ਪਤਾ ਹੋਣਾ ਹੈ ਕਿ ਵਰੁਣ ਐਸਐਸਪੀ ਦੀ ਪਹਿਲੀ ਜਿਹੜੀ ਉਹ ਆਡੀਓ ਲੀਕੇਜ ਹੋਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਦੇ ਨਾਲ ਆਪਾਂ, ਕਿਉਂਕਿ ਉਹਦੇ ਵਿੱਚ ਇਹ ਢੰਗ ਦੱਸਿਆ ਗਿਆ ਸੀ ਕਿ ਇਸ ਵਾਰ ਆਪਾਂ ਪੇਪਰ ਰਿਜੈਕਸ਼ਨ ਦੀ ਬਜਾਏ ਕਿਸ ਤਰ੍ਹਾਂ ਉੱਥੋਂ ਤੱਕ ਬੰਦੇ ਪਹੁੰਚਣ ਨਹੀਂ ਦੇਣੇ ਔਰ ਕਿਸ ਤਰ੍ਹਾਂ ਲੋਕਾਂ ਨੂੰ ਰੋਕਣਾ ਹੈ ਤਾਂ ਜੋ ਨੋਮੀਨੇਸ਼ਨ ਨਾ ਭਰਨ। ਉਹ ਸਾਰੀ ਗੱਲ ਦਾ ਵਰੁਣ ਸ਼ਰਮਾ ਦੀ ਇੱਕ ਐਸਐਸਪੀ ਮੌਜੂਦਾ ਦੀ ਡੀਐਸਪੀ ਨਾਲ ਆਡੀਓ ਟੇਪ ਇਹ ਗੱਲ ਦਰਸਾਉਂਦੀ ਹੈ ਕਿ ਕਿਸ ਪ੍ਰਕਾਰ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਹੋਇਆ। ਔਰ ਤੁਹਾਨੂੰ ਪਤਾ ਹੈ ਕਿ ਕਈ ਜਗ੍ਹਾ ਤੇ ਪੋਲਿੰਗ ਸਟਾਰਟ ਹੋਣ ਤੋਂ ਪਹਿਲਾਂ ਬੈਲਟ ਪੇਪਰਸ ਜਿਹੜੇ ਹੈ ਉਹ ਬਾਹਰ ਆ ਗਏ ਸਨ ਔਰ ਉਹ ਸੋਸ਼ਲ ਮੀਡੀਆ 'ਚ ਚਰਚਾ ਦਾ ਵਿਸ਼ਾ ਸਨ ਕਿ ਹਜੇ ਤਾਂ VOTING ਸ਼ੁਰੂ ਨਹੀਂ ਹੋਈ ਤੇ ਬੈਲਟ ਪੇਪਰ ਕਿੱਥੋਂ ਆਏ ਤੇ ਕਿੱਦਾਂ ਆ ਗਏ। ਬਹੁਤ ਸਾਰਾ ਪ੍ਰਚਾਰ ਇਹ ਕੀਤਾ ਗਿਆ ਕਿ ਕਈ ਪੱਤਰਕਾਰ ਸਾਥੀਆਂ ਨੇ ਵੀ ਲਿਖਿਆ ਕਿ ਮਾਲਵਾ 'ਚ ਬਹੁਤ ਅੱਛਾ ਕਿਸੇ ਨੇ ਪਰਫਾਰਮ ਕੀਤਾ ਹੈ, ਦੁਆਬਾ 'ਚ ਕਿਸੇ ਨੇ ਕੀਤਾ ਹੈ। ਸੋ ਮੈਂ ਅੱਜ ਉਹ ਸਾਰਾ ਜਿਹੜਾ ਲੇਖਾ ਜੋਖਾ ਹੈ ਚੋਣਾਂ ਦਾ, ਉਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਉਹ ਲੇਖਾ ਜੋਖਾ ਕੀ ਹੈ? ਐਨੇ ਕਿੱਧਰ ਗਈ? ਉਹ ਲੇਖਾ ਜੋਖਾ ਇਹ ਹੈ ਕਿ ਤਿੰਨ ਸੌ ਸੰਤਾਲੀ ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਹੋਏ, ਤਿੰਨ ਸੌ ਸੰਤਾਲੀ ਸੀਟਾਂ ਸਨ ਟੋਟਲ, ਤੇ ਚੁਣਾਵ ਇਹਨਾਂ ਨੇ ਲਿਖਿਆ, ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਦੋ ਸੌ ਵੀਹ ਸੀਟਾਂ ਜਿੱਤ ਗਏ ਤੇ ਸ਼੍ਰੋਮਣੀ ਅਕਾਲੀ ਦਲ ਛਿਆਲੀ ਸੀਟਾਂ ਜਿੱਤ ਗਿਆ, ਜਿਹੜਾ ਇਹਨਾਂ ਨੇ ਰਿਜ਼ਲਟ ਕੀਤਾ, ਤੇ ਬੀਜੇਪੀ ਛੇ, ਅਦਰਸ ਗਿਆਰਾਂ। ਇਸ ਹਿਸਾਬ ਨਾਲ ਜਦੋਂ ਅਸੀਂ ਅੰਕੜੇ ਮਿਲਾਉਣੇ ਆ ਤਾਂ ਕਾਫੀ ਵੱਡੇ ਅੰਕੜੇ ਬਣ ਜਾਂਦੇ ਆ। ਐਗਜ਼ੈਕਟ ਕੀ ਹੋਇਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਤਿੰਨ ਸੌ ਸੰਤਾਲੀ ਸੀਟਾਂ ਚੋਂ ਬਾਈਕਾਟ ਕਰ ਦਿੱਤਾ ਗਿਆ ਅਠਾਰਾਂ ਸੀਟਾਂ ਤੇ। ਬਾਈਕਾਟ ਕਿਉਂ ਕੀਤਾ? ਕਿਉਂਕਿ ਕਈ ਜਗ੍ਹਾ ਤੇ ਕੁੱਟ ਮਾਰ, ਪੱਗਾਂ, ਜਿਵੇਂ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਵੀਡੀਓ ਆਈ ਤੇ ਕਿਹਾ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ, ਇਹ ਤਾਂ ਲਹਿੰਦੀਆਂ ਤੇ ਬੱਝਦੀਆਂ ਰਹਿੰਦੀਆਂ, ਡੇਰਾ ਬਾਬਾ ਨਾਨਕ।
ਇਹ ਵੀ ਜੀਰਾ ਦੇ ਵਿੱਚ ਰਾਤ ਨੂੰ ਇੱਕ ਵਜੇ ਤੱਕ ਸਾਡਾ ਧਰਨਾ ਪ੍ਰਦਰਸ਼ਨ ਕੁਲਬੀਰ ਸਿੰਘ ਜੀਰਾ ਨੇ ਕੀਤਾ। ਸੁਖ ਸਰਕਾਰੀਆ ਸਾਹਿਬ ਤੇ ਗੋਲੀਆਂ ਚਲਾਤੀਆਂ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਰਾਜਾ ਸੰਸੀ। ਇਸ ਤਰ੍ਹਾਂ ਮਜੀਠਾ, ਅਜਨਾਲਾ, ਜਿੱਥੇ ਬਾਈਕਾਟ ਹੋ ਗਿਆ, ਫੋਰ ਐਗਜ਼ਾਮਪਲ, ਉਹਨਾਂ ਅਠਾਰਾਂ ਸੀਟਾਂ ਨੂੰ ਬਾਈਕਾਟ ਹੋਇਆਂ ਨੂੰ ਵੀ ਆਮ ਆਦਮੀ ਪਾਰਟੀ ਨੇ ਆਪਦੇ ਹਿੱਸੇ 'ਚ ਗਿਣ ਲਿਆ। ਫਿਰ ਅਨਅਪੋਜ਼ਡ ਗਿਆਰਾਂ, ਐਸਐਸਪੀ ਵਰੁਣ ਦਾ ਤਰੀਕਾ ਕਿ ਕਿੱਦਾਂ ਘਰ ਵਾਲੀ ਨੂੰ ਫੜ ਕੇ ਜਾਂ ਘਰ ਵਾਲੀ ਨੂੰ ਡਰਾ ਕੇ, ਧਮਕਾ ਕੇ ਕਾਗਜ਼ ਨਹੀਂ ਭਰਨ ਦੇਣੇ, ਤੇ ਗਿਆਰਾਂ ਸੀਟਾਂ ਅਨਅਪੋਜ਼ਡ ਜਿਹੜੀਆਂ ਡਿਕਲੇਅਰ ਹੋ ਗਈਆਂ। ਪੰਜ ਸੀਟਾਂ ਤੇ ਪੇਪਰ ਪਾੜਤੇ। ਆਊਟ ਆਫ ਤਿੰਨ ਸੌ ਸੰਤਾਲੀ, ਪੰਜ ਸੀਟਾਂ ਤੇ ਫਾਈਲਾਂ ਪਾੜਨ ਦੀ ਸ਼ਿਕਾਇਤ ਤੇ ਵੀਡੀਓਜ਼ ਤੁਹਾਨੂੰ ਮਿਲੀਆਂ ਹੋਣੀਆਂ। ਆਮ ਟਾਕਿੰਗ ਅਬਾਊਟ ਤਿੰਨ ਸੌ ਸੰਤਾਲੀ ਚੋਂ ਪੰਜ, ਬੱਤੀ ਇਹਨਾਂ ਚੋਂ ਔਨ ਰਿਕਾਰਡ ਹੈ ਕਿ ਪੇਪਰ ਰਿਜੈਕਟ ਕਰ ਦਿੱਤੇ ਗਏ, ਬੱਤੀ। ਤੇ ਚੁਣਾਵ ਹੋਇਆ ਦੋ ਸੌ ਤਰੇਹਠ ਤੇ। ਆਊਟ ਆਫ ਤਿੰਨ ਸੌ ਸੰਤਾਲੀ, ਦੋ ਸੌ ਤਰੇਹਠ ਤੇ ਚੁਣਾਵ ਹੋਇਆ, ਜਿਹਦੇ ਵਿੱਚੋਂ ਆਈਐਨਸੀ ਯਾਨੀ ਕਿ ਕਾਂਗਰਸ ਪਾਰਟੀ ਬਾਹਠ ਸੀਟਾਂ ਲੈ ਗਈ ਤੇ ਆਮ ਆਦਮੀ ਪਾਰਟੀ ਇੱਕ ਸੌ ਛੱਤੀ ਸੀਟਾਂ ਲੈ ਗਈ ਤੇ ਛਿਆਲੀ ਸੀਟਾਂ ਐਗਜ਼ੈਕਟ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪਤਾ ਨਹੀਂ ਹੈ, ਜੋ ਉਹ ਕਹਿੰਦਾ ਕਿ ਅਸੀਂ ਛਿਆਲੀ ਸੀਟ ਜਿੱਤੇ। ਥੋੜਾ ਜਿਹਾ ਇਹ ਵੀ ਅੰਕੜਾ ਲਾ ਲਿਓ that who is on number second or who is number on first, ਪਹਿਲੇ ਨੰਬਰ ਤੇ ਕੌਣ ਹੈ, ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ। ਤੇ ਸੱਤ ਸੀਟਾਂ ਬੀਜੇਪੀ ਲੈ ਗਈ। ਕਈ ਕਹਿੰਦੇ ਆ ਜੇ ਅਲਾਈਅੰਸ ਹੋ ਗਿਆ ਤਾਂ ਫਿਰ ਸੱਤ ਤੇ ਛਿਆਲੀ ਨੂੰ ਜੋੜ ਵੀ ਲਿਓ। ਤੇ ਅਦਰਸ ਗਿਆਰਾਂ ਸੀਟਾਂ ਲੈ ਗਏ, ਅਦਰਸ ਇੰਡੀਪੈਂਡੈਂਟ, ਜਿਵੇਂ ਉਹ ਦੋ ਸੀਟਾਂ ਔਰਤਾਂ ਬੀਬੀਆਂ ਜਿੱਤ ਗਈਆਂ ਉੱਥੇ, ਇੱਕ ਜਿਹੜਾ ਸਾਥੀ ਦੇ ਬਾਰੇ ਆਉਂਦਾ, ਪਤਾ ਨਹੀਂ ਕੀ ਨਾਮ, ਗੁਰਪ੍ਰੀਤ ਸਿੰਘ। ਹੁਣ ਅਗਲੀ ਗੱਲ ਕਰੀਏ ਬਲਾਕ ਸੰਮਤੀ ਦੀ। ਬਲਾਕ ਸੰਮਤੀ ਦੇ ਬਾਰੇ ਬੜੀਆਂ ਬੜੀਆਂ ਗੱਲਾਂ, ਬੜੀਆਂ ਚਰਚਾਵਾਂ, ਚੀਫ ਮਿਨਿਸਟਰ ਸਾਹਿਬ, ਉਹਨਾਂ ਦੇ ਮੰਤਰੀ ਸਾਹਿਬਾਨ ਉੱਡੇ ਫਿਰ ਰਹੇ ਹਵਾ ਦੇ ਵਿੱਚ ਕਿ ਅਸੀਂ ਫੇਅਰ ਐਂਡ ਫ੍ਰੀ ਇਲੈਕਸ਼ਨ ਕੀਤਾ ਹੈ। ਤੁਸੀਂ ਫੇਅਰ ਐਂਡ ਫ੍ਰੀ ਇਲੈਕਸ਼ਨ ਨਹੀਂ ਕੀਤਾ। ਆ ਜਿਹੜਾ ਸਾਰੇ ਅੰਕੜੇ ਮੈਂ ਤੁਹਾਨੂੰ ਦਰਸਾ ਰਹੇ ਨੇ, ਇੱਥੇ ਤੁਸੀਂ ਧਾਂਦਲੀ ਕੀਤੀ ਹੈ।
ਅਠਾਈ ਸੌ ਅਠੱਤੀ ਵੋਟਾਂ, ਅਠਾਈ ਸੌ ਅਠੱਤੀ ਸੀਟਾਂ ਸਨ ਪੰਜਾਬ 'ਚ ਬਲਾਕ ਸੰਮਤੀ ਦੀ, ਇੱਕ ਸੌ ਉਣੰਜਾ ਬਾਈਕਾਟ ਹੋ ਗਈਆਂ, ਜਿਹੜੀਆਂ ਆਪਦੇ ਜੋੜ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋੜ ਲੀਆਂ ਵੀ ਸਾਡੇ ਕੋਲੇ ਇੱਕ ਸੌ ਉਣੰਜਾ ਇਹ ਜੋੜ ਲੀਆਂ। ਦੋ ਸੌ ਬਾਰਾਂ ਅਨਅਪੋਜ਼ਡ। ਮੁੱਖ ਮੰਤਰੀ ਮਾਨ ਸਾਹਿਬ ਦੀ ਨਵੀਂ ਪਾਲਿਸੀ ਦੇ ਅਧੀਨ ਪੰਜਾਬ ਦੇ ਪੁਲਿਸ ਆਫੀਸਰਾਂ ਨੇ ਪੁਰਾਣੇ ਪਰਚੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੇ ਪਰਚਿਆਂ ਦਾ ਦਬਾਅ ਬਣਾ ਕੇ, ਔਰ ਜਿਹਦੀ ਸਟ੍ਰੈਟਜੀ ਦਾ ਐਕਸਪੋਜ਼ ਹੋਇਆ ਵਰੁਣ ਸ਼ਰਮਾ ਦੀ ਆਡੀਓ ਵੀਡੀਓ ਆਡੀਓ ਉਹਦੇ ਵਿੱਚ, ਉਹਦੇ ਤਹਿਤ ਦੋ ਸੌ ਬਾਰਾਂ ਅਨਅਪੋਜ਼ਡ ਜਿੱਤ ਗਏ ਜਿੱਥੇ ਕਾਗਜ਼ ਨਹੀਂ ਭਰੇ, ਔਰ ਅਠੱਤੀ ਸੀਟਾਂ ਤੇ ਕਾਗਜ਼ ਪਾੜਤੇ। ਕਿੰਨੀਆਂ ਤੇ ਜੀ? ਅਠੱਤੀ ਸੀਟਾਂ। ਔਰ ਪੇਪਰ ਰਿਜੈਕਸ਼ਨ ਜਿਹੜਾ ਹੋਇਆ ਉਹ ਤਿੰਨ ਸੌ ਅਠਾਈ ਟੋਟਲ, ਅਠਾਈ ਸੌ ਅਠੱਤੀ ਚੋਂ ਤਿੰਨ ਸੌ ਅਠਾਈ, ਕੋਈ ਗਿਆਰਾਂ ਸੌ ਕਹੀ ਜਾਂਦਾ ਹੈ ਆਪਣੀ ਮਰਜ਼ੀ ਨਾਲ ਹੀ, ਜਿਵੇਂ ਜਿਹਨੂੰ ਸੂਟ ਕਰਦਾ ਉਹ ਆਪਣੇ ਅੰਕੜੇ ਪੇਸ਼ ਕਰਦਾ। ਤਿੰਨ ਸੌ ਅਠਾਈ ਰਿਜੈਕਟ ਹੋਏ ਤੇ ਚੁਹੱਤਰ ਚੁਹੱਤਰ ਫੋਰਸਫੁਲੀ ਡਿਕਲੇਅਰ ਕਰ ਦਿੱਤੇ ਗਏ। ਫੋਰ ਐਗਜ਼ਾਮਪਲ, ਗਿੱਦੜਬਾਹਾ ਅਸੀਂ ਅੱਠ ਸੀਟਾਂ ਜਿੱਤੇ ਜਿਹੜੀਆਂ ਡਿਕਲੇਅਰ ਹੋਈਆਂ। ਰਾਤ ਦੇ ਸਾਢੇ ਬਾਰਾਂ ਵਜੇ ਰਾਜਾ ਵੜਿੰਗ ਉੱਥੋਂ ਲਾਈਵ ਹੋ ਰਹੇ। ਦੋ ਸਿੱਟੀਆਂ ਸੀਟਾਂ ਛੋਟੇ ਛੋਟੇ ਮਾਰਜਨ ਤੇ ਜਿੱਤੀਆਂ, ਹਰਾ ਦਿੱਤੀਆਂ ਗਈਆਂ। ਐਂਡ ਇਹ ਮੇਰੇ ਨਾਲ ਨਹੀਂ ਹੋਇਆ, ਇਹ ਪੰਜਾਬ ਦੀਆਂ ਚੁਹੱਤਰ ਸੀਟਾਂ ਤੇ ਇਸ ਤਰ੍ਹਾਂ ਹੋਇਆ, ਫੋਰਸਫੁਲੀ ਡਿਕਲੇਅਰ ਕਰ ਦਿੱਤੇ ਗਏ ਰਾਤ ਦੇ ਬਾਰਾਂ ਇੱਕ ਵਜੇ ਤੱਕ। ਜ਼ਿਲ੍ਹਾ ਪ੍ਰੀਸ਼ਦ ਵੀ ਸਾਡੀ ਡਿਕਲੇਅਰ ਨਹੀਂ ਹੋ ਰਹੀ ਸੀ, ਜਿਹਨੂੰ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਲੜਾਈ ਲੜ ਕੇ ਸਰਟੀਫਿਕੇਟ ਲਿਆ ਗਿਆ ਕਿ ਏਡੀਸੀ ਨੂੰ ਘਰੇ ਨਹੀਂ ਜਾਣ ਦਿਆਂਗਾ। ਕੋਟ ਭਾਈ ਦੀ ਜ਼ਿਲ੍ਹਾ ਪ੍ਰੀਸ਼ਦ ਚਾਲੀ ਵੋਟਾਂ ਨਾਲ ਕੇ ਸੱਠ ਵੋਟਾਂ ਨਾਲ ਜਿੱਤੇ। ਸੋ ਇਲੈਕਸ਼ਨ ਹੋਇਆ ਦੋ ਹਜ਼ਾਰ ਸੈਂਤੀ ਤੇ, ਜਾਣੀ ਕਿ ਅੱਠ ਸੌ ਅਠੱਤੀ ਦਾ ਅੰਕੜਾ ਤਾਂ ਮਾਨਯੋਗ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ ਨੇ ਸਮਾਰਟਲੀ ਵੈਸੇ ਹੀ ਆਪਦੇ ਖਾਤੇ 'ਚ ਜੋੜ ਲਿਆ। ਚੁਣਾਵ ਹੋਇਆ ਦੋ ਹਜ਼ਾਰ ਸੈਂਤੀ ਤੇ, ਆਈਐਨਸੀ ਛੇ ਸੌ ਤੀਹ ਵੋਟਾਂ ਸੀਟਾਂ ਜਿੱਤ ਗਈ, ਇੰਡੀਅਨ ਨੈਸ਼ਨਲ ਕਾਂਗਰਸ, ਔਰ ਆਮ ਆਦਮੀ ਪਾਰਟੀ ਅੱਠ ਸੌ ਛੇ ਸੀਟਾਂ ਤੇ ਜੇਤੂ ਰਹੀ।
ਸ਼੍ਰੋਮਣੀ ਅਕਾਲੀ ਦਲ ਦੀ ਫਿਗਰ ਸਾਡੇ ਕੋਲੇ ਚਾਰ ਸੌ ਵੀਹ ਦੀ ਹੈ, ਪਰ ਉਹ ਚਾਰ ਸੌ ਪੰਤਾਲੀ ਆਪ ਕਹਿੰਦੇ ਆ ਵੀ ਅਸੀਂ ਜਿੱਤੇ। ਤੇ ਤਕਰੀਬਨ ਛਿਆਹਠ ਸੀਟਾਂ ਬੀਜੇਪੀ ਲੈ ਗਈ ਤੇ ਅਦਰ ਇੱਕ ਸੌ ਸੈਂਤੀ ਲੈ ਗਏ ਅਦਰ। ਸੋ ਕਹਿਣ ਦਾ ਭਾਵ ਸਾਡੇ ਨਾਲੋਂ ਫਰਕ ਆਮ ਆਦਮੀ ਪਾਰਟੀ ਦਾ ਅਗਰ ਲਾਈਏ ਤਾਂ ਇੱਕ ਸੌ ਨੱਬੇ ਕੁ ਸੀਟਾਂ ਦਾ ਫਰਕ ਟੋਟਲ ਹੈਗਾ, ਤੇ ਜਿਹੜੇ ਦੂਜੇ ਉਹ ਸਾਡੇ ਨਾਲੋਂ ਅਗਰ ਫਰਕ ਲਾਈਏ ਤਾਂ ਦੋ ਸੌ ਦਸ ਸੀਟਾਂ, ਜਿਨ੍ਹਾਂ ਨੂੰ ਅੱਜ ਕੱਲ ਬਹੁਤ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ। ਅਸੀਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ। ਹਾਂ, ਅਸੀਂ ਧੰਨਵਾਦੀ ਹਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਂਡੇਟ ਦਿੱਤਾ, ਔਰ ਬਹੁਤ ਸਾਰੀਆਂ ਜਗ੍ਹਾ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਨ ਉਹ ਸਾਡੇ ਸਾਹਮਣੇ ਆਈਆਂ, ਪਰ ਕਾਂਗਰਸ ਪਾਰਟੀ ਦਾ ਬਹੁਤ ਚੰਗਾ ਪ੍ਰਦਰਸ਼ਨ ਰਿਹਾ। ਕਾਂਗਰਸ ਪਾਰਟੀ ਦੇ ਲੀਡਰਾਂ ਨੇ ਬਹੁਤ ਚੰਗਾ ਕੰਮ ਕੀਤਾ ਔਰ ਸਾਡੀ ਬਹੁਤ ਚੰਗੀ ਪਰਫਾਰਮੈਂਸ ਰਹੀ ਹੈ ਐਜ਼ ਏ ਆਪੋਜੀਸ਼ਨ। ਅਗਰ ਦੋ ਹਜ਼ਾਰ ਅਠਾਰਾਂ ਦੀ ਤੁਸੀਂ ਗੱਲ ਕਰ ਲਓ ਕਿ ਦੋ ਹਜ਼ਾਰ ਅਠਾਰਾਂ ਚ ਕੀ ਹੋਇਆ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਕਿਉਂਕਿ ਇਹ ਜਿਹੜੀਆਂ ਚੋਣਾਂ ਹੁੰਦੀਆਂ, ਚਾਹੇ ਪੰਚਾਇਤ ਚੋਣਾਂ ਹੋਣ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਪੰਜਾਬ ਦੇ ਵਿੱਚ ਰੁਝਾਨ ਇਹ ਰਿਹਾ ਕਿ ਆਮ ਤੌਰ ਤੇ ਸਰਕਾਰ ਦੀਆਂ ਚੋਣਾਂ ਹੁੰਦੀਆਂ, ਪਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਬਾਜੀ ਮਾਰੀ, ਚਾਹੇ ਉਹ ਫਗਵਾੜਾ ਸੀ, ਚਾਹੇ ਉਹ ਅੰਮ੍ਰਿਤਸਰ ਸੀ, ਜਲੰਧਰ 'ਚ ਵੀ ਸਾਡਾ ਵਧੀਆ ਰਿਹਾ ਤੇ ਪਟਿਆਲਾ 'ਚ ਜਿਵੇਂ ਲੁੱਟਿਆ ਤੁਹਾਨੂੰ ਪਤਾ ਹੈ। ਪਰ ਮੈਂ ਦੋ ਹਜ਼ਾਰ ਅਠਾਰਾਂ ਦੇ ਰਿਜ਼ਲਟ ਦੱਸਾਂ, ਤੁਸੀਂ ਕੱਢ ਲਿਓ। ਕਾਂਗਰਸ ਤਿੰਨ ਸੌ ਇਕੱਤੀ ਸੀਟਾਂ ਤੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਅਠਾਰਾਂ ਤੇ ਸੀ, ਬੀਜੇਪੀ ਦੋ ਸੀਟਾਂ ਤੇ ਸੀ ਤੇ ਆਮ ਆਦਮੀ ਪਾਰਟੀ ਜ਼ੀਰੋ ਸੀ ਇਨ ਦੋ ਹਜ਼ਾਰ ਅਠਾਰਾਂ, ਜਦੋਂ ਕਾਂਗਰਸ ਦਾ ਰਾਜ ਸੀ। ਅਗਰ ਬਲਾਕ ਸੰਮਤੀ ਦੀ ਗੱਲ ਕਰੀਏ, ਕਾਂਗਰਸ ਤੇਈ ਸੌ ਇਕਵੰਜਾ ਤੇ ਸੀ। ਇਹ ਰਿਜ਼ਲਟ ਹੈਗਾ ਤੁਹਾਡੇ ਕੋਲੇ, ਵੇਖੋ ਸਕਰੀਨਸ਼ਾਟਸ ਹੈਗੇ ਤੁਹਾਡੇ ਮੀਡੀਆ ਵਾਲਿਆਂ ਦੇ। ਕਾਂਗਰਸ ਤੇਈ ਸੌ ਇਕਵੰਜਾ ਤੇ, ਸ਼੍ਰੋਮਣੀ ਅਕਾਲੀ ਦਲ ਤਿੰਨ ਸੌ ਤਰਵੰਜਾ ਤੇ, ਬੀਜੇਪੀ ਤਰੇਹਠ ਤੇ ਤੇ ਝਾੜੂ ਜ਼ੀਰੋ ਤੇ। ਅਠਾਈ ਸੌ ਚੁਰਾਨਵੇਂ ਤੋਂ ਝਾੜੂ ਜ਼ੀਰੋ ਤੇ ਸੀ। ਇਹ ਦੋ ਹਜ਼ਾਰ ਅਠਾਰਾਂ ਦੇ ਅੰਕੜੇ ਇਹ ਤੁਹਾਡੇ ਸਾਰਿਆਂ ਕੋਲੇ ਹੋਣਗੇ ਜਦੋਂ ਤੁਸੀਂ ਇਹਨੂੰ ਗੂਗਲ ਤੇ ਕਰ ਲਓ। ਲੇਕਿਨ ਇਸ ਦੇ ਬਾਵਜੂਦ ਵੀ ਸਾਡੇ ਕੇਡਰ ਨੇ ਬਹੁਤ ਚੰਗਾ ਪਰਫਾਰਮ ਕੀਤਾ। ਮੈਂ ਕੇਡਰ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਮੈਂ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਰਿਐਲਿਟੀ ਤੇ ਤੱਥ ਨੇ ਕਿ ਕੌਣ ਪਹਿਲੇ ਨੰਬਰ ਤੇ ਹੈ, ਕੌਣ ਦੂਜੇ ਤੇ ਹੈ, ਕੌਣ ਤੀਜੇ ਤੇ ਹੈ ਔਰ ਕੀ ਕਿਹਦੀ ਕਿਹਦੀ ਪਰਫਾਰਮੈਂਸ ਰਹੀ, ਉਹ ਜੇ ਲੋਕਾਂ ਤੱਕ ਗੱਲ ਸਹੀ ਪਹੁੰਚੇਗੀ ਤਾਂ ਪਤਾ ਚੱਲੇਗਾ। ਕੋਈ ਡਾਇਨਾਸੌਰ ਦੀ ਗੱਲ ਕਰ ਰਿਹਾ ਹੈ, ਕੋਈ ਕਹਿ ਰਿਹਾ ਸਾਡੀ our performance is the best performance, ਅਸੀਂ ਨੀਟ ਐਂਡ ਕਲੀਨ ਇਲੈਕਸ਼ਨ ਕਰਾਏ ਆ, ਫੇਅਰ ਐਂਡ ਫ੍ਰੀ। ਇਹ ਨਹੀਂ ਹੈ। ਜੇ ਅੱਠ ਸੌ ਤੋਂ ਵੱਧ ਸੀਟਾਂ ਤੇ ਤੁਸੀਂ ਧਾਂਦਲੀ ਦੇ ਨਾਲ ਲੋਕਾਂ ਦੇ ਕਾਗਜ਼ ਰਿਜੈਕਸ਼ਨ ਪਾੜ ਤੇ ਡਿਕਲੇਅਰ ਕਰਤੇ, ਅਨਅਪੋਜ਼ਡ ਹੋ ਗਏ, ਉਹਨਾਂ ਨੂੰ ਤੁਸੀਂ ਇਲੈਕਸ਼ਨ ਨਹੀਂ ਕਹਿ ਸਕਦੇ। ਸੋ ਇਸ ਕਰਕੇ ਅੱਜ ਦੀ ਇਹ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਪਈ ਤਾਂ ਜੋ ਲੋਕਾਂ ਦੇ ਸਾਹਮਣੇ ਅਸਲੀ ਸੱਚਾਈ ਪਹੁੰਚੇ। ਤੇ ਮੈਂ ਪ੍ਰੈਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਔਰ ਵਰਕਰ ਸਾਥੀਆਂ ਦਾ, ਜਿਹੜੇ ਜੁਝਾਰੂ ਹੋ ਕੇ ਥੱਲੇ ਜ਼ਮੀਨ ਤੇ ਲੜ ਰਹੇ ਨੇ, ਔਰ ਐਸੀਆਂ ਸੀਟਾਂ ਵੀ ਹੈਗੀਆਂ, ਅਸੀਂ ਇੱਕ ਸੌ ਛੱਬੀ ਕੇ ਸਤਾਈ ਸੀਟਾਂ ਜਿੱਥੇ ਅਸੀਂ ਪੰਜ ਪੰਜ ਸੱਤ ਸੱਤ ਵੋਟਾਂ ਦੇ ਨਾਲ ਹਰਾਏ ਗਏ। ਬੜਾ ਸਮਾਰਟਲੀ ਹੋਇਆ। ਜਿੱਥੇ ਅਸੀਂ ਢਾਈ ਸੌ ਵੋਟ ਤੇ ਜਿੱਤੇ ਸਾਂ, ਤਿੰਨ ਸੌ ਤੇ, ਉਹ ਪੇਪਰ ਰਿਜੈਕਟ ਕਰਤੇ, ਕੈਂਸਲ ਕਰਤੇ, ਅਨਪੋਜ਼ਡ ਡਿਕਲੇਅਰ ਕਰਾਤੇ। ਜਿੱਥੇ ਇਹਨਾਂ ਨੂੰ ਲੱਗਦਾ ਸੀ ਫਸਵੀਆਂ ਟੱਕਰ ਹੈ ਜਾਂ ਅਸੀਂ ਜਿੱਤਾਂਗੇ, ਉਹ ਪੇਪਰਸ ਰਹੇ। ਜਿੱਥੇ ਇਹਨਾਂ ਨੂੰ ਕਲੀਨ ਬੋਲਡ ਲੱਗਦਾ ਸੀਗਾ, ਉਹ ਜ਼ਿਲ੍ਹਾ ਪ੍ਰੀਸ਼ਦ ਵੀ ਉਡਾ ਦਿੱਤੇ ਗਏ, ਜਿਵੇਂ ਮੈਂ ਤੁਹਾਨੂੰ ਦੱਸਿਆ। ਔਰ ਜਿੱਥੇ ਇਹਨਾਂ ਨੂੰ ਕਲੀਨ ਬੋਲਡ ਬਲਾਕ ਸੰਮਤੀ ਚ ਲੱਗਦਾ ਸੀ ਕਿ ਪੰਜ ਸੌ ਦੇ ਫਰਕ ਨਾਲ ਇਕੱਲੇ ਜਿੱਤਣਗੇ, ਤਾਂ ਜੋ ਪਰਸੈਂਟੇਜ ਆਫ ਵੋਟ ਦਾ ਕਾਫੀ ਅੰਤਰ ਹੋ ਜਾਏਗਾ, ਉਹ ਵੀ ਉਡਾ ਦਿੱਤੇ ਗਏ। ਸੋ ਇਸ ਕਰਕੇ ਬੈਸਟ ਪਰਫਾਰਮੈਂਸ ਕਾਂਗਰਸ ਪਾਰਟੀ ਦੀ ਰਹੀ ਹੈ, ਜਿਹਦੇ ਤੋਂ ਮੈਂ ਬੇਹੱਦ ਖੁਸ਼ ਹਾਂ। ਮੇਰੇ ਕੋਲੇ ਪੇਡ ਸੋਸ਼ਲ ਮੀਡੀਆ ਨਹੀਂ ਹੈ। ਮੇਰੇ ਕੋਲੇ ਉਹ ਚਾਮ ਦਾਮ ਦੰਡ ਭੇਦ ਉਹ ਸਮਾਨ ਨਹੀਂ ਹੈ ਜੋ ਸਿਸੋਡੀਆ ਸਾਹਿਬ ਕਹਿੰਦੇ ਸ਼ਾਮ ਦਾਮ ਦੰਡ ਭੇਦ। ਸਾਡੇ ਕੋਲੇ ਲਿਮਿਟਿਡ ਰਿਸੋਰਸਸ ਦੇ ਰਾਹੀਂ ਅਸੀਂ ਆਪਣਾ, ਜੋ ਕਾਂਗਰਸ ਪਾਰਟੀ ਹਮੇਸ਼ਾ ਸਚਾਈ ਬਿਆਨ ਕਰਦੀ ਹੈ, ਸਾਡੇ ਕੋਲੇ ਹਜ਼ਾਰ ਕਰੋੜ ਰੁਪਏ ਦਾ ਮੀਡੀਆ ਬਜਟ ਨਹੀਂ ਹੈ ਜਿਹਦੇ ਨਾਲ ਅਸੀਂ ਇੱਕ ਤਰਫਾ ਕੰਮ ਦਿਖਾ ਸਕੀਏ, ਔਰ ਨਾ ਹੀ ਸਾਡਾ ਬਾਪ ਪੰਜ ਵਾਰੀ ਮੁੱਖ ਮੰਤਰੀ ਰਿਹਾ ਜਿਹਦੇ ਨਾਲ ਅਸੀਂ ਪਿਕਚਰ ਹੋਰ ਕਲੈਰਿਟੀ ਇੱਧਰ ਉੱਧਰ ਘੁਮਾ ਸਕੀਏ। ਸੋ ਇਹੀ ਗੱਲਾਂ ਤੁਹਾਨੂੰ ਕਹਿਣੀਆਂ ਸੀ। ਅੰਤ ਵਿੱਚ ਤੁਹਾਡਾ ਧੰਨਵਾਦ ਔਰ ਪੰਜਾਬ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ।
ਪਰਸੈਂਟੇਜ ਪਰਸੈਂਟੇਜ ਦੱਸੋਗੇ ਸਾਡੀ ਕਿੰਨੀ ਹੋਈ ਹੈ ਥੋੜਾ?